ਸ਼ਹਿਰ ਦੇ ਥਾਣੇ ਵਾਲੇ ਪੀਰ ਦੇ ਅੰਦਰ ਸ਼ਿਵ ਰਾਤਰੀ ਦੇ ਤਿਹਾਰ ਨੂੰ ਮੁੱਖ ਰੱਖਦੇ ਹੋਏ ਕਮੇਟੀ ਦੁਆਰਾ ਲੰਗਰ ਦਾ ਖਾਸ ਪ੍ਰਬੰਧ ਸਰਦਾਰਾਂ ਲਈ ਕੀਤਾ ਗਿਆ ਅਤੇ ਇਸ ਸਮੇਂ ਸ਼ਹਿਰ ਦੇ ਅੰਦਰ ਸ਼ੁਕ ਸ਼ਾਂਤੀ ਦੀ ਕਾਮਨਾ ਦੇ ਲਈ ਜੱਗ ਵੀ ਕਰਵਾਇਆ ਗਿਆ ارے ساٹھ ہاں سارے پرابلم ہے آلو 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 پرابلم ہے ایک منٹ یہ یوٹیوب سے دیکھنے میں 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 اور چھوڑ دے رہا ہوں अघ <laughs> <laughs> وہی سنودنتی آہا او میت دنتائیں دت مهي وکٹوندائي وہی سنودنتی پتو ديان آہا او میت دنتائیں دت مهي وکٹوندائي وہی سنودنتی پتو

ਕਾਰੇ ਮਾਨੋ ਸ਼ਸ਼ੀ ਹੋਮੇ ਸਤੋ ਬੁਦੇਸ਼ ਗੁਰੂ ਸ਼ੁਕਰ ਸ਼ਨੀ ਰਾਹੂ ਕੇ ਤਵੇ ਸਰਵੇ ਗ੍ਰਹਾ ਸ਼ਾਂਤੀ ਕਾਮ ਬੰਤੂ ਸ੍ਰੀ ਨਵਗ੍ਰਹਿ ਦੇਵਤਾ ਸਵਾਹ ਗੁਰੂ ਗਣਪਤੀ ਭਗਵਾਨ ਕੀ ਜੈ ਲੋ ਜੀ ਨੂੰ ਅਰਦਾਸ ਦੇ ਕੇ ਕਰਕੇ ਅਰਦਾਸ ਕਰਕੇ ਬੁਗਰੀ ਨਾਲ ਜੀ ਕਰ ਰਹੇ ਹਾਂ ਠੀਕ ਹੈ ਹਾਂ ਪਾਲੂ ਕੇ ਤਾਂ ਬਲੂ ਬੁਗਰੀ ਬੈਠਾ ਹੋਇਆ ਹੈ ਸ੍ਰੀ ਨਵਗ੍ਰਹਿ ਦੇਵਤਾ ਸਵਾਹ ਆਦੇ शंकर जी की आरती जो कोई नर गावे बाबा प्रेम से ते गावे कहत शिवानंद स्वामी मन रटत A ਕਾਟੀ ਦੀ ਤਰਫੋਂ ਮਹਾ ਸ਼ਿਵਰਾਤਰੀ ਉਸਮ ਮਨਾਇਆ ਜਾ ਰਿਹਾ ਧੁੰਮਵਾ ਕੇ ਹਰ ਸਾਲ ਦੀ ਤਰ੍ਹਾਂ ਰੰਗਾ ਰੰਗ ਪ੍ਰੋਗਰਾਮ ਪੰਡਾਰਾ ਤੇ ਨਗਰ ਦੇ ਸਹਿਯੋਗ ਨਾਲ ਇਹ ਭੰਡਾਰਾ ਲਾਇਆ ਜਾ ਰਿਹਾ ਹੈ ਹਰ ਸਾਲ ਦੀ ਤਰ੍ਹਾਂ ਜੈ ਬਾਬਾ ਖਾਣੇ ਵਾਲਾ ਪੀਰ ਜੈ ਬਾਬਾ ਸ਼ਿਵ ਸ਼ੰਕਰ ਮਹਾਰਾਜ ਸਭ ਦੀ ਸਭ ਨੂੰ ਲੱਖ ਲੱਖ ਵਧਾਈ ਹੋਵੇ ਮਹਾ ਸ਼ਿਵਰਾਤਰੀ ਦੀ ਤੇ ਨਗਰ ਨੂੰ ਬਹੁਤ ਬਹੁਤ ਵਧਾਈ ਹੋਵੇ ਨਕਰਦੇ ਸੁਯੋਗ ਰਾਜ ਇਹ ਲੱਗੀ ਜਾ ਰਹੇ ਹਨਾ ਜੋ ਸੇਵਾ ਕਰਦੇ ਇੱਥੇ ਬਾਬਾ ਥਾਣੇ ਵਾਲੇ ਪੀਰ ਦੀ ਨਕਰਦੇ ਸੁਯੋਗ ਰਾਜ ਜੋ ਸੇਵਾਦਾਰ ਹੈ ਤਨ ਮਨ ਤੋਂ ਸੇਵਾ ਕਰ ਰਹੇ ਨੇ ਤੇ ਜੈ ਬਾਬਾ ਗਿਲੇ ਵਾਲੇ ਪੀਰ ਜੈ ਬਾਬਾ ਥਾਣੇ ਵਾਲੇ ਪੀਰ